ਅੱਜ ਪ੍ਰਧਾਨ ਜੇ ਅਰਮਾਨ ਮਲਿਕ ਦਾ ਪੁਤਲਾ ਫੁੱਕਿਆ ਤੁਸੀਂ ਕਿਸ ਵਜ੍ਹਾ ਨਾਲ ਫੁੱਕਿਆ ਕੀ ਕਾਰਨ ਹੈ ਮੈਂ ਰਵਿੰਦਰ ਲੋਚਮ ਸ਼ਿਵਸਨੋਂ ਤੋਂ 12 ਸਾਉਂਠੜੇ ਦਾ 22 ਪ੍ਰਧਾਨ ਪੰਜਾਬ ਪਟਿਆਲੇ ਜ਼ਿਲ੍ਹੇ ਦਾ ਪ੍ਰਵਾਸੀ ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਰੇ ਸਤਕਾਰ ਜੋ ਕਾਲੀ ਮਾਤਾ ਮੰਦਿਰ ਦੇ ਕੋਲੇ ਕਾਲੀ ਮਾਤਾ ਜੀ ਨੇ ਉਹਨਾਂ ਦਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੁਕਿਆ ਗਿਆ ਇਹਦੇ ਖਿਲਾਫ ਜਲਦੀ ਉਹ ਸਖਤ ਕਾਨੂੰਨੀ ਕਾਰਵਾਈ ਕਰਵਾਵਾਂਗੇ ਅਸੀਂ ਪ੍ਰਧਾਨ ਜੀ ਪਰਉਨਾ ਵੱਲੋਂ ਦੇਖਿਆ ਗਿਆ ਸਾਰੇ Hindu ਜਥੇਬੰਦੀ ਇਕੱਠੇ ਹੋਏ ਸੀ ਕਾਲੀ ਮਾਤਾ ਮੰਦਰ 'ਚ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਸੀ ਤੇ ਉਹਨਾਂ ਨੂੰ ਦੰਡ ਵੀ ਲਾਇਆ ਗਿਆ ਸੀ ਪਰ ਫੇਰ ਅੱਜ ਫੇਰ ਉਹਨਾਂ ਦਾ ਪੁਤਲਾ ਫੁਕਿਆ ਗਿਆ ਨਹੀਂ ਸਾਨੂੰ ਨਹੀਂ ਪਤਾ ਕਿ ਉਹਨੇ ਮਾਫੀ ਕਿਉਂ ਦਿੱਤੀ ਆ Hindu ਸਮਾਜ ਜਿਹੜਾ ਆਪਸ ਵਿੱਚ ਵਾਟੇ ਹੋਏ ਨੇ ਜੋ ਸੰਸਾਧ ਜੋ Hindu ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਾ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ ਉਹਦਾ ਮਾਫ ਕਰਨ ਦਾ ਕਾਰਨ ਕੀ ਆ ਤਾਂ ਇਹ ਅਜਿਹੇ ਲੋਕਾਂ ਦਾ ਹੌਸਲੇ ਬਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹੜਾ ਮਾਫ ਕਰ ਦਿੰਦਾ ਪਰ ਵੀਡੀਓ ਚ ਪ੍ਰਧਾਨ ਜੀ ਦੇਖਿਆ ਜਾ ਰਿਹਾ ਕੁਝ ਚਲੋ ਬਣਾਈਏ ਚੀਜ਼ ਆਪਾਂ ਮੰਨਦੇ ਆ ਗਲਤ ਪਰ ਐਸਾ ਕੀ ਸੀ ਜਿਹੜਾ ਅਜੋ ਦੇ ਪੁਤਲਾ ਫੋਪਣਾ ਪਿਆ ਮਾਤਾ ਦੇ ਰੂਪ ਧਾਰਨਾ ਜੀ ਬਣਾਇਆ ਸਾਡੇ ਚਰਤ ਕੋ ਪੰਚਾਂ ਰੰਗ ਦੀ ਜੇ ਹੁੰਦੇ ਕਿਸੇ ਹਿੰਮਤ ਨਹੀਂ ਹੁੰਦੀ ਸੀ ਉਹਨਾਂ ਦੇ ਜਾਣ ਤੋਂ ਬਾਅਦ ਅਰ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂਤਾਂ ਦਾ ਬੇਮਾਨ ਕਰ ਰਿਹਾ ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਹੁਣ ਉਹ ਦੇਖਿਆ ਜਾ ਰਿਹਾ ਜੀ ਜਿਹੜੀ ਉਹਨਾਂ ਦੀ ਪਤਨੀ ਹੈ ਉਹ ਬਿਮਾਰ ਹੋਈ ਪਈ ਐ ਅਰਮਾਨ ਮਲਿਕ ਦੀ ਸੀਰੀਅਸ ਐ ਮਤਲਬ ਉਹ ਟੈਨਸ਼ਨ ਲੈਣੇ ਜਿਆਦਾ ਹੋ। ਟੈਨਸ਼ਨ ਨਹੀਂ ਲੈ ਜੀ ਸਭ ਡਰਾਮੇबाजी ਕਰਦੇ ਨੇ ਸਾਨੂੰ ਦਾ ਕੋਈ ਮਤਲਬ ਨਹੀਂ ਐ ਜੀ। ਧਰਮ ਦਾ ਬਿਮਾਰ ਕਰੇਗਾ ਤਾਂ Hindu ਧਰਮ ਦਾ ਕੁਝ Hindu ਜੱਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੇ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ ਐ। ਉਹਨਾਂ ਨਾਲ ਇਹ ਇਹ Hindu ਸਮਾਜ ਨਾਲ ਸੀਨੀਅਰ ਹੈ। ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਐ ਸਾਡਾ ਅਸੀਂ ਖਿਲਾਫ ਐ ਜੀ ਇਹਨੇ ਮਾਪਦੂਤਾ ਕਿਉਂ ਕੀਤਾ ਉਹਦਾ ਕਾਰਨ ਕੀ ਐ ਉਹਨਾਂ ਨੂੰ ਪਤਾ ਹੋਊਗਾ। ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਐ ਫਿਰ? ਮੇਨ ਮੰਗ ਉਹਦਾ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉਹਦਾ ਖਿ ਠੀਕ